ਇਹ 12 ਬਾਰੋਂ ਤੇਲ ਲਿਆ ਕੇ ਸਸਤੇ ਰੇਟ ਤੇ ਵੇਚਦੇ ਐ ਇੱਥੇ ਪੱਠਿਆਂ ਤੇ ਹੈਗਾ ਇਹਦੇ ਬਾਰੇ ਹਲੇ ਅਸੀਂ ਡਿਸਟ੍ਰਿਕਟ ਜਿਹੜਾ ਫੂਡ ਸਪਲਾਈ ਅਫਸਰ ਹੈ ਉਹਨਾਂ ਤੋਂ ਰਿਪੋਰਟ ਲਵਾਂਗੇ ਜੀ ਜਿਵੇਂ ਅੱਜ ਕੱਲ੍ਹ ਨੂੰ ਸਾਨੂੰ ਨਾ ਇੱਕ ਨਾ ਅਸੀਂ ਗੋੜ ਚੌਂਕ 90 ਮੌਜੂਦ ਸੀ ਪੁਲਿਸ ਪਾਰਟੀ ਸਮੇਤ ਮੈਂ ਤੇ ਮੇਰੇ ਪਾਸ ਨਾ ਇੱਕ ਜੀਵਨ ਪ੍ਰਕਾਸ਼ ਪੁੱਤਰ ਬਲੈਤੀ ਰਾਮ ਵਾਸੀ ਪਰੀਤ ਬਿਹਾਰ ਨਾ ਬਣੇ ਆਪਣਾ ਬਿਆਨ ਲਿਖਾਇਆ ਸੀਗਾ ਇਹਨਾਂ ਦੇ ਆਪਣੇ ਪੈਟਰੋਲ ਪੰਪ ਨੇ ਤੇ ਕੀ ਵੀ ਇਹ ਜਿਹੜੇ ਅ ਹਰਦੀਪ ਸਿੰਘ ਖੈਰਾ ਨਿਰਮਲਜੀਤ ਸਿੰਘ ਚੌਧਰੀ ਮਜਰੇ ਦਾ ਹੈਗਾ ਇਹ 12 ਬਾਰੋਂ ਤੇਲ ਲਿਆ ਕੇ ਸਸਤੇ ਰੇਟ ਤੇ ਵੇਚਦੇ ਇੱਥੇ ਪੱਠਿਆਂ ਤੇ 90 ਦੇ ਏਰੀਏ ਦੇ ਵਿੱਚ ਸਪਲਾਈ ਕਰਦੇ ਆ ਤੇ ਬਾਅਦ ਦੇ ਵਿੱਚ ਇਹਨਾਂ ਦੇ ਦੱਸਣ ਮੁਤਾਬਕ ਗੱਡੀ ਆ ਮਲੇਰ ਕੋ ਜੋੜਾਪੁਰ ਜੋੜਾਪੁਰ ਰੋਡ ਜਾਂਦੀ ਜਿਹੜੀ ਸੜਕ ਉਥੇ ਪੱਠੇ ਦੇ ਕੋਲੇ ਲੈ ਕੇ ਕਹਿੰਦੇ ਖੜੇ ਨੇ ਇੱਕ ਇੰਟਰ ਨੰਬਰ ਸੀਗਾ ਪੀਬੀ 10 ਜੀ ਡੀ 9993 ਇਹ ਡੀਜ਼ਲ ਦਾ ਭਰਿਆ ਹੋਇਆ ਸੀਗਾ ਉਥੇ ਲੈ ਕੇ ਦਾ ਡਰਾਈਵਰ ਸੀਗਾ ਜਸਵੀਰ ਸਿੰਘ ਇਹ ਹੈਗਾ ਅਚਲ ਅਚਲ ਪਿੰਡ ਦਾ ਤੇ ਵਕੀਲ ਆਰਾਮ ਹੈਗਾ ਬਿੰਬੜ ਪਿੰਡ ਦਾ ਪੌਣੀਗੜ ਥਾਣੇ ਦੇ ਵਿੱਚ ਪੈਂਦਾ ਇਹ ਦੋਨੋਂ ਅਸੀਂ ਰਾਉਂਡ ਅਪ ਕੀਤੇ ਆ ਗੱਡੀ ਸਮੇਤ ਗੱਡੀ ਤੇਲ ਦੀ ਭਰੀ ਹੋਈ ਆ ਕੈਂਟਰਾ ਜਿਹੜਾ ਤੇਲ ਬਾਰੇ ਕੋਈ ਜਾਣਕਾਰੀ ਹਾਸਲ ਹੋਈ ਨਹੀਂ ਕਿਹੋ ਜਿਹਾ ਤੇਲ ਦੱਸਿਆ ਜਾ ਰਿਹਾ ਟ੍ਰੋਕ ਪੰਪ ਵਾਲਿਆਂ ਵੱਲੋਂ ਤੇਲ ਤਾਂ ਉਹ ਇਹੀ ਦੱਸ ਦਿਆ ਵੀ 2 ਨੰਬਰ ਦਾ ਤੇਲ ਹੈਗਾ ਇਹਦੇ ਬਾਰੇ ਹਲੇ ਅਸੀਂ ਡਿਸਟ੍ਰਿਕਟ ਦਾ ਜਿਹੜਾ ਫੂਡ ਸਪਲਾਈ ਅਫਸਰ ਹੈ ਉਹਨਾਂ ਤੋਂ ਰਿਪੋਰਟ ਲਵਾਂਗੇ ਜੀ ਮੁਕੱਦਮਾ ਨੰਬਰ 72 ਦਰਜ ਕੀਤਾ ਜੀ 7C ਐਕਟ ਦੇ ਤਹਿਤ ਦੋ ਬੰਦੇ ਗ੍ਰਿਫਤਾਰ ਕਰ ਲਏ ਹਾਂਜੀ ਦੋ ਬੰਦੇ ਗ੍ਰਿਫਤਾਰ ਕਰ ਲਏ ਜਸਵੀਰ ਜਸਵੀਰ ਸਿੰਘ ਤੇ ਵਕੀਲਰ ਮੌਕੇ ਤੇ